ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਸ ਦੀ ਮੌਤ ਹੋਏ ਨੂੰ ਵੀ ਪੰਦਰਾਂ ਦਿਨ ਹੋ ਗਏ ਹਨ। ਰਾਜਵੀਰ ਜਵੰਦਾ ਸ਼ਿਮਲੇ ਬਾਈਕ ਉੱਪਰ ਘੁੰਮਣ ਜਾ ਰਿਹਾ ਸੀ ਤੇ ਐਕਸੀਡੈਂਟ ਹੋਣ ਕਾਰਨ ਉਸ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਰ ਲੜਦਾ ਲੜਦਾ ਮੌਤ ਦੇ ਹੱਥੋਂ ਹਾਰ ਗਿਆ। ਪਿੱਛੋਂ ਉਸ ਦੀ ਮਾਂ, ਬੱਚੇ ਅਤੇ ਪਤਨੀ ਜੋ ਰੋਂਦੀ ਕੁਰਲਾਉਂਦੀ ਵਿਲਕਦੀ, ਕਿਉਂਕਿ ਰਾਜਵੀਰ ਜਵੰਦਾ ਇਕੱਲਾ ਸਹਾਰਾ ਸੀ ਆਪਣੇ ਪਰਿਵਾਰ ਦਾ, ਕਮਾਉਣ ਵਾਲਾ ਇਕੱਲਾ ਹੀ ਸੀ, ਕਿਉਂਕਿ ਉਸ ਦਾ ਪਿਤਾ ਜਦੋਂ ਰਾਜਵੀਰ ਜਵੰਦਾ ਦਿੱਲੀ ਕਿਸਾਨ ਅੰਦੋਲਨ ਧਰਨੇ 'ਤੇ ਸੀ ਤਾਂ ਤਕਰੀਬਨ ਪੰਜ ਸਾਲ ਪਹਿਲਾਂ ਉਸ ਦਾ ਪਿਤਾ ਇਕੱਲਿਆਂ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਸੀ ਤੇ ਅੱਜ ਰਾਜਵੀਰ ਜਵੰਦਾ ਇਕੱਲਾ ਹੀ ਪਰਿਵਾਰ ਦਾ ਸਹਾਰਾ ਸੀ ਤੇ ਉਹ ਵੀ ਉਹਨਾਂ ਨੂੰ ਬੇਸਹਾਰਾ ਛੱਡ ਕੇ ਚਲਿਆ ਗਿਆ। ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਸੀ ਤਾਂ ਉਸ ਸਮੇਂ ਮਾਂ ਵੀ ਰੋਂਦੀ ਵਿਲਕਦੀ ਕਹਿ ਰਹੀ ਸੀ ਕਿ ਮੇਰਾ ਪੁੱਤਾ, ਤੂੰ ਸਾਨੂੰ ਅੱਧ ਵਿਚਕਾਰ ਛੱਡ ਗਿਆ, ਤੂੰ ਇਹ ਕੀ ਕੀਤਾ, ਸਾਨੂੰ ਜ਼ਿੰਦਗੀ ਦੀ ਸਾਡੀ ਤੂੰ ਬੇੜੀ ਡੋਬ ਦਿੱਤੀ, ਸਾਨੂੰ ਇੱਥੇ ਇਕੱਲਿਆਂ ਛੱਡ ਕੇ ਚਲਾ ਗਿਆ। ਤੇ ਜਿਹੜੇ ਉੱਥੇ ਉਸ ਸਮੇਂ ਆਏ ਸੀ ਉਹ ਸਾਰੇ ਹੀ, ਉਹਨਾਂ ਸਾਰਿਆਂ ਦੀਆਂ ਅੱਖਾਂ ਨਮ ਸੀ, ਕਿਉਂਕਿ ਇੱਕ ਮਾਂ ਨੂੰ ਰੋਂਦੀ ਕੁਰਲਾਉਂਦੀ ਨੂੰ ਵੇਖ ਕੇ ਸਾਰਿਆਂ ਦੇ ਹੀ ਹਿਰਦੇ ਵਲੂੰਧਰੇ ਗਏ। ਰਾਜਵੀਰ ਜਵੰਦੇ ਦੀ ਜੇਕਰ ਗੱਲ ਕਰੀਏ ਤਾਂ ਉਸਨੇ ਬੜੀ ਸਾਫ਼ ਸੁਥਰੀ ਗਾਇਕੀ ਦੇ ਨਾਲ ਆਪਣਾ ਨਾਮ ਕਮਾਇਆ। ਉਸਨੇ ਪੰਜਾਬ ਵਿੱਚ ਜੋ ਛੱਡ ਕੇ ਲੋਕ ਬਾਹਰ ਪਰਦੇਸਾਂ ਵਿੱਚ ਜਾ ਰਹੇ ਸੀ, ਉਹਨਾਂ ਦੇ ਆਧਾਰ 'ਤੇ ਉਹਨੇ ਗੀਤ ਲਿਖੇ ਤੇ ਗਾਏ ਕਿ ਸ਼ਾਇਦ ਹੋ ਸਕਦਾ ਉਹ ਆਪਣੇ ਮਾਪਿਆਂ ਨੂੰ ਮਿਲਣ ਵਾਪਸ ਆ ਜਾਣ, ਉਹ ਆਪਣੇ ਮਾਪਿਆਂ ਕੋਲ ਹੀ ਵਾਪਸ ਆ ਜਾਣ, ਕਿਉਂਕਿ ਇਸ ਦੁਨੀਆ 'ਤੇ ਨਾਲ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ। ਉਹ ਅਕਸਰ ਕਹਿੰਦਾ ਸੀ ਕਿ ਮੇਰੀ ਇੱਛਾ ਕਿ ਜੋ ਪਰਦੇਸਾਂ 'ਚ ਗਏ ਆ ਵੀਰ, ਉਹ ਵਾਪਸ ਆਪਣੇ ਘਰਦਿਆਂ ਕੋਲ, ਆਪਣੇ ਮਾਂ ਪਿਓ ਕੋਲ ਆ ਕੇ ਰਹਿਣ। ਗਾਇਕੀ ਦੇ ਨਾਲ ਨਾਲ ਰਾਜਵੀਰ ਜਵੰਦਾ ਪੰਜਾਬ 'ਤੇ ਜਦੋਂ ਕੋਈ ਸੰਕਟ ਜਾਂ ਮੁਸੀਬਤ ਆਉਂਦੀ, ਜਿਵੇਂ ਦੋ ਹਜ਼ਾਰ ਉੱਨੀ ਦੇ ਵਿੱਚ ਸਰਕਾਰ ਇੱਕ ਬਿੱਲ ਲੈ ਕੇ ਆਈ ਸੀ, ਉਸ ਸਮੇਂ ਲੱਗਿਆ ਕਿ ਪੰਜਾਬ ਦੀ ਖੇਤੀ ਸੰਕਟ ਦੇ ਵਿੱਚ ਆ, ਕਿਉਂਕਿ ਪੰਜਾਬੀ ਸੂਬਾ ਖੇਤੀ ਉੱਪਰ ਹੀ ਨਿਰਭਰ ਆ, ਕਿਉਂਕਿ ਹਾੜੀ ਅਤੇ ਸਾਉਣੀ ਦੀਆਂ ਫਸਲਾਂ ਮੌਕੇ ਕਿੰਨੇ ਕਰੋੜਾਂ ਰੁਪਏ ਪੰਜਾਬ ਦੇ ਵਿੱਚ ਆਉਂਦੇ ਆ, ਜਿਸ ਨਾਲ ਲੋਕਾਂ ਦੇ ਘਰ-ਬਾਰ ਚੱਲਦੇ ਆ। ਉਸ ਸਮੇਂ ਵੀ ਰਾਜਵੀਰ ਜਵੰਦੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਪਰ ਆਪਾਂ ਆਮ ਵੇਖਿਆ ਕਿ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਤਾਂ ਉਸ ਦੀਆਂ ਲੱਤਾਂ ਖਿੱਚਣ ਵਾਲੇ ਵੀ ਬੜੇ ਹੁੰਦੇ ਆ। ਜਦੋਂ ਬੰਦਾ ਚੜ੍ਹਾਈ ਕਰਦਾ, ਦੌਲਤ ਸ਼ੋਹਰਤ ਆਉਂਦੀ ਆ, ਤਾਂ ਉਸ ਸਮੇਂ ਉਸ ਦੇ ਦੁਸ਼ਮਣ ਵੀ ਪੈਦਾ ਹੋ ਜਾਂਦੇ ਆ। ਅਜਿਹਾ ਹੀ ਕੁਛ ਹੋਇਆ ਰਾਜਵੀਰ ਜਵੰਦੇ ਨਾਲ, ਕਿਉਂਕਿ ਸੋਸ਼ਲ ਮੀਡੀਆ ਉੱਪਰ ਲਗਾਤਾਰ ਗੱਲਾਂ ਚੱਲ ਰਹੀਆਂ ਜਿਹੜੇ ਉਸ ਦੇ ਪ੍ਰਸ਼ੰਸਕ ਆ ਕਿ ਰਾਜਵੀਰ ਜਵੰਦਾ ਜਦੋਂ ਬਾਈਕ ਤੇ ਜਾ ਰਿਹਾ ਸੀ ਤਾਂ ਆਪਾਂ ਵੇਖਿਆ ਕਿ ਅਕਸਰ ਰਾਈਡਰਾਂ ਦੇ ਕੈਮਰੇ ਲੱਗੇ ਹੁੰਦੇ ਆ, ਉਹ ਗੋਪਰੋ ਕੈਮਰਾ ਕਿੱਥੇ ਆ? ਹਾਲਾਂਕਿ ਪਰਿਵਾਰ ਵੱਲੋਂ ਤੇ ਪੁਲਿਸ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ, ਕੋਈ ਉਹਨਾਂ ਵੱਲੋਂ ਸਵਾਲ ਨਹੀਂ ਉਠਾਇਆ ਗਿਆ, ਕਿਉਂਕਿ ਉਹਨਾਂ ਨੇ ਕਹਿਤਾ ਕਿ ਇਹ ਸਿਰਫ ਇੱਕ ਐਕਸੀਡੈਂਟ ਆ। ਪਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਆ, ਉਹ ਲਗਾਤਾਰ ਇਹ ਸਵਾਲ ਉਠਾ ਰਹੇ ਆ ਕਿ ਰਾਜਵੀਰ ਜਵੰਦਾ ਉਸਦੇ ਜੋ ਗੋਪਰੋ ਕੈਮਰਾ ਲੱਗਿਆ ਸੀ ਉਹ ਕਿੱਥੇ ਆ, ਉਸ ਦੀ ਰਿਕਾਰਡਿੰਗ ਕਿੱਥੇ ਆ? ਤੇ ਕੁਝ ਲੋਕਾਂ ਦਾ ਕਹਿਣਾ ਸੀ ਕਿ ਉਹ ਗੱਡੀ ਦੇ ਵਿੱਚ ਵੱਜਿਆ, ਉਹ ਬਲੈਰੋ ਗੱਡੀ ਕਿੱਥੇ ਆ? ਆਪਾਂ ਵੇਖਿਆ ਜਦੋਂ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਸੀ ਤਾਂ ਕਲਾਕਾਰਾਂ ਨੇ ਉਸ ਦਾ ਵੱਧ ਚੜ੍ਹ ਕੇ ਸਾਥ ਦਿੱਤਾ। ਪਹਿਲਾਂ ਲੋਕ ਕਹਿ ਰਹੇ ਸੀ ਕਿ ਇਹ ਵਾਹ ਵਾਹ ਖੱਟਣ ਲਈ ਕਰ ਰਹੇ ਆ, ਪਰ ਆਪਾਂ ਵੇਖਿਆ ਕਿ ਉਹਨਾਂ ਨੇ ਦਿਨ ਰਾਤ ਆਪਣੇ ਦੋਸਤ ਦਾ ਸਾਥ ਦਿੱਤਾ। ਇਹ ਵਾਕਈ ਕਲਾਕਾਰਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਆ ਕਿ ਉਹ ਆਪਣੇ ਦੋਸਤ ਨਾਲ ਖੜ੍ਹੇ। ਤੇ ਇਹ ਵੀ ਗੱਲ ਆਖੀ ਜਾ ਰਹੀ ਆ ਕਿ ਰਾਜਵੀਰ ਜਵੰਦੇ ਨੂੰ ਪਹਿਲਾਂ ਜਿਹੜੇ ਹਸਪਤਾਲ ਵਿੱਚ ਲੈ ਕੇ ਜਾਇਆ ਗਿਆ, ਜੇਕਰ ਉਸ ਨੂੰ ਉੱਥੇ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਤਾਂ ਹੋ ਸਕਦਾ ਰਾਜਵੀਰ ਜਵੰਦੇ ਦੀ ਜਾਨ ਬਚ ਜਾਂਦੀ। ਹੁਣ ਅੱਗੇ ਹਲੇ ਪਰਿਵਾਰ ਵੱਲੋਂ ਇਸ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਤੇ ਜਿਵੇਂ ਹੀ ਕੋਈ ਉਹਨਾਂ ਦਾ ਸਪਸ਼ਟੀਕਰਨ ਆਵੇਗਾ, ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਜਾਵੇਗੀ।